ਫਾਸਟਵੇ ਟੀਵੀ ਦੇਖਦੇ ਸਰੋਤਿਆਂ ਨੂੰ ਮੇਰੇ ਬੰਨਿਓ ਸਤਿ ਸ੍ਰੀ ਅਕਾਲ। ਜੋ ਤੁਸੀਂ ਟੀਵੀ ਦੀ ਸਕਰੀਨ ਤੇ ਦੇਖ ਰਹੇ ਹੋ, ਇਹ ਪੁਲਿਸ ਵਾਲਾ ਭੇਡੂ, ਜਿਸ ਨੇ ਅੱਜ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ। ਉਹਦੀ ਗੁਪਤ ਜਗ੍ਹਾ ਡੰਡਾ ਪਾ ਕੇ ਉਹਨੂੰ ਮਾਰ ਦਿੱਤਾ। 4 ਦਿਨ ਤੱਕ ਇੱਕ ਨੌਜਵਾਨ ਨੂੰ ਕੁੱਟਦੇ ਰਹੇ। ਜਦੋਂ ਪੰਜਵੇਂ ਦਿਨ ਮਰਨ ਵਾਲਾ ਹੋ ਗਿਆ ਤੇ ਉਹਦੇ ਮਾਂ-ਪਿਓ ਨੂੰ ਫੋਨ ਕਰਕੇ ਕਹਿੰਦੇ ਨੇ ਜੀ ਆਪਣੇ ਮੁੰਡੇ ਨੂੰ ਲੈ ਜਾਓ, ਕਿਉਂਕਿ ਹੁਣ ਆਖਰੀ ਸਾਹਾਂ ਤੇ ਆ। ਉਹ ਮੁੰਡੇ ਨੂੰ ਹਸਪੀਟਲ ਜਾਂਦੇ ਦਾ ਰਸਤੇ ਵਿੱਚ ਹੀ ਉਹ ਮਰ ਗਿਆ ਤੇ ਉਹ ਮੁੰਡੇ ਨੂੰ 4 ਦਿਨ ਤੱਕ ਕੁੱਟਦੇ ਰਹੇ। ਵੈਸੇ ਤਾਂ ਜੇ ਲਾਅ ਨੂੰ ਮੰਨਿਆ ਜਾਵੇ ਤਾਂ ਤੁਸੀਂ 24 ਘੰਟੇ ਦੇ ਅੰਦਰ ਅੰਦਰ ਕੋਰਟ ਦੇ ਵਿੱਚ ਉਸ ਮੁੰਡੇ ਨੂੰ ਪੇਸ਼ ਕਰਨਾ ਹੁੰਦਾ ਕਿ ਇਹਦਾ ਆਹ ਕਸੂਰ ਆ, ਕਿ ਉਹ ਤੋਂ ਬਾਅਦ ਰਿਮਾਂਡ ਮੰਗਣਾ ਹੁੰਦਾ, ਉਹ ਤੋਂ ਬਾਅਦ ਉਹਨੂੰ ਕੁੱਟ ਮਾਰ ਸਕਦੇ ਆ। ਇਹ 4 ਦਿਨ ਤੱਕ ਮੁੰਡੇ ਨੂੰ ਕੁੱਟਦੇ ਰਹੇ। ਜਦੋਂ ਪੰਜਵੇਂ ਦਿਨ ਮੁੰਡਾ ਮਰਨ ਵਾਲਾ ਹੋ ਗਿਆ ਤੇ ਉਹਦੇ ਮਾਂ-ਪਿਓ ਨੂੰ ਕਹਿਤਾ ਕਿ ਲੈ ਜਾਓ। ਇਹ ਆ ਪੰਜਾਬ ਪੁਲਿਸ ਦੀ ਗੰਦੀ ਕਰਤੂਤ ਜੋ ਤੁਹਾਡੇ ਸਾਹਮਣੇ ਆਈ ਆ। ਹਮੇਸ਼ਾ ਤੁਸੀਂ ਦੇਖਿਆ ਕਿ ਪੰਜਾਬ ਪੁਲਿਸ ਜ਼ੁਲਮ ਤੋਂ ਬਿਨਾਂ ਕਰਦੀ ਕੁਛ ਨਹੀਂ, ਜ਼ੁਲਮ ਹੀ ਜ਼ੁਲਮ ਲੋਕਾਂ ਉੱਤੇ ਕਰਦੀ ਰਹਿੰਦੀ ਆ ਇਹ ਪੰਜਾਬ ਪੁਲਿਸ। ਵੈਸੇ ਤਾਂ ਜਦੋਂ ਕੋਈ ਸਰਦਾਰ ਨੂੰ, ਪੱਗ ਬੰਨ੍ਹੀ ਵਾਲੇ ਨੂੰ ਦੇਖਦੇ ਸੀ, ਅਗਲਾ ਕਹਿੰਦਾ ਇਹ ਮੈਨੂੰ ਜ਼ੁਲਮ ਕਰਨ ਵਾਲੇ ਤੋਂ ਬਚਾਊਗਾ, ਪਰ ਇਹਨਾਂ ਨੇ ਪੱਗ ਨੂੰ ਵੀ ਦਾਗ ਲਾਇਆ। ਇਹ ਪੱਗ ਦੇ ਵਿੱਚ ਭੇਡੂ ਆ, ਭੇਡੂ, ਗਧਾ, ਖੋਤਾ, ਤੁਸੀਂ ਸੂਰ ਜੋ ਮਰਜ਼ੀ ਬੋਲ ਸਕਦੇ ਇਸ ਬੰਦੇ ਨੂੰ। ਇਹਨੂੰ ਸਰਦਾਰ ਨਹੀਂ ਕਹਿ ਸਕਦੇ ਕਿ ਸਰਦਾਰਾਂ ਦੇ ਨਾਂ ਤੇ ਇਹ ਪੰਜਾਬ ਪੁਲਿਸ ਕਲੰਕ ਆ, ਇੱਕ ਧੱਬਾ ਕਾਲਾ, ਕਿਉਂਕਿ ਇਹ ਪੰਜਾਬ ਪੁਲਿਸ ਇੱਕ ਧੱਬਾ ਕਾਲਾ, ਸਰਦਾਰਾਂ ਨੂੰ ਬਦਨਾਮ ਕਰਨ ਲੱਗੀ ਹੋਈ ਆ ਪੰਜਾਬ ਪੁਲਿਸ। ਇਹ ਗਦਾਰ ਨੇ ਗਦਾਰ, ਇਹ ਕੌਮ ਦੇ ਵੀ ਗਦਾਰ ਨੇ, ਇਨਸਾਨੀਅਤ ਦੇ ਵੀ ਗਦਾਰ ਨੇ। ਐਡੇ ਕੁੱਤੇ ਨੇ। ਪੰਜਾਬ ਪੁਲਿਸ ਪੱਗ ਬੰਨ੍ਹ ਕੇ ਜ਼ੁਲਮ ਕਰਦੀ ਹੈ। ਇਹ ਜਲਾਦ, ਇਹ ਰਾਖਸ਼, ਇਹ ਰਾਖਸ਼ ਨੇ ਜੋ ਤੁਸੀਂ ਟੀਵੀ ਦੀ ਸਕਰੀਨ ਤੇ ਦੇਖ ਰਹੇ ਹੋ। ਜੋ ਤੁਸੀਂ ਦੇਖ ਰਹੇ ਹੋ ਕਿ ਟੀਵੀ ਦੀ ਸਕਰੀਨ ਦੇ ਉੱਤੇ ਇਹ ਮੁੰਡਾ, ਇਹਨੂੰ ਮਾਰਿਆ ਇਹਨਾਂ ਨੇ। ਇਹ ਜੋ ਉਹਨਾਂ ਦੇ ਘਰ ਦੇ ਰੋ ਰਹੇ ਨੇ। ਇਹ ਅਪਰਾਧੀ ਨੇ ਅਪਰਾਧ ਕੀਤਾ, 4 ਦਿਨ ਤੱਕ ਇਹ ਮੁੰਡੇ ਨੂੰ ਕੁੱਟਦੇ ਰਹੇ ਨੇ। ਇਹ ਜਦੋਂ ਮਰਨ ਵਾਲਾ ਹੋ ਗਿਆ, ਇਹਦੀ ਲਾਸ਼ ਦੇ ਦਿੱਤੀ। ਦੇਖੋ ਪਰਿਵਾਰ ਰੋ ਰਿਹਾ, ਪਿੱਟ ਰਿਹਾ, ਇਹ ਪੁਲਿਸ ਵਾਲਿਆਂ ਦੀ ਜਾਨ ਨੂੰ ਰੋ ਰਿਹਾ, ਇਹ ਸਿਸਟਮ ਦੀ ਜਾਨ ਨੂੰ ਰੋ ਰਿਹਾ। ਜਿਹੜਾ ਸਿਸਟਮ ਇੰਨਾ ਗੰਦਾ ਇੰਡੀਆ ਦੇ ਵਿੱਚ, ਕਹਿੰਦੇ ਜੀ ਕਾਨੂੰਨ ਆ, ਕਿੱਥੇ ਆ ਕਾਨੂੰਨ? ਲੱਭ ਕੇ ਲਿਆਓ, ਕਾਨੂੰਨ ਹੈ ਕਿੱਥੇ? ਕਿੱਥੇ ਆ ਕਾਨੂੰਨ? ਕਾਨੂੰਨ ਦੇ ਦਿਓ, ਕਾਨੂੰਨ ਕਿੱਥੇ ਆ? ਕੋਈ ਸਿਸਟਮ ਨਹੀਂ, ਕੋਈ ਕਾਨੂੰਨ ਨਹੀਂ। ਅੱਤਵਾਦੀ ਟੈਰਰਿਸਟ ਸਿਸਟਮ ਆ ਜਿਹੜਾ ਇਨਸਾਨੀਅਤ ਦੇ ਉੱਪਰ ਰੋਜ਼ ਜ਼ੁਲਮ ਹੁੰਦੇ ਨੇ, ਰੋਜ਼ ਜ਼ੁਲਮ ਹੁੰਦੇ ਨੇ। ਇਸੇ ਤਰ੍ਹਾਂ ਦਾ ਹੀ ਇੱਕ ਜ਼ੁਲਮ ਹੋਰ ਸਾਹਮਣੇ ਆਇਆ। ਇੱਕ ਐਮਐਲਏ ਜੋ ਕਿ ਕਾਂਗਰਸ ਦਾ ਐਮਐਲਏ ਕਹਾਉਂਦਾ ਜਲਾਦ, ਜੋ ਤੁਹਾਨੂੰ ਉਹ ਵੀ ਦਿਖਾਣੇ ਆ। ਜੋ ਤੁਸੀਂ ਟੀਵੀ ਦੀ ਸਕਰੀਨ ਤੇ ਦੇਖ ਰਹੇ ਹੋ, ਦੂਜਾ ਜਲਾਦ ਐਮਐਲਏ, ਇਸ ਨੇ ਵੀ ਇੱਕ ਅੱਜ ਇਸੇ ਤਰ੍ਹਾਂ ਦੀ ਗੰਦੀ ਕਰਤੂਤ ਇਹਦੀ ਐਮਐਲਏ ਦੀ ਸਾਹਮਣੇ ਆਈ ਆ, ਉਹ ਵੀ ਤੁਹਾਨੂੰ ਦਿਖਾਣੇ ਆ। ਹੁਣ ਪਹਿਲਾਂ ਤੁਹਾਡੇ ਸਾਹਮਣੇ ਪੰਜਾਬ ਪੁਲਿਸ ਦਾ ਕੀਤਾ ਹੋਇਆ ਜ਼ੁਲਮ ਉਹ ਦਿਖਾਉਨੇ ਆ, ਉਹ ਤੋਂ ਬਾਅਦ ਫਿਰ ਕਾਲੀ ਕਰਤੂਤ ਐਮਐਲਏ ਦੀ ਉਹ ਵੀ ਤੁਹਾਨੂੰ ਦਿਖਾਣੇ ਆ। ਆਓ ਦੇਖੀਏ।
ਭਾਜੀ, ਪੁਲਿਸ ਨੇ ਬੰਦਾ 2 ਦਿਨ ਰੱਖਿਆ ਹੋਣਾ ਇੱਥੇ, 2 ਦਿਨ ਰੱਖਿਆ ਥਾਣੇ ਵਲਟੋਹੇ। ਤੇ ਪੰਜਵੇਂ ਦਿਨ ਜਦੋਂ ਐ ਉਹਦੀ ਹਾਲਤ ਜ਼ਿਆਦਾ ਡਾਊਨ ਹੋ ਗਈ ਨਾ, ਫਿਰ ਉਹਨਾਂ ਫੋਨ ਕੀਤਾ ਵੀ ਹਾਂਜੀ, ਆਪਦੇ ਮੁੰਡੇ ਨੂੰ ਆਣ ਕੇ ਲੈ ਜਾਓ। ਤੇ ਭਾਜੀ, ਇਲਾਜ ਤਰਨ ਤਾਰਨ ਗਏ ਸ਼ਹਿਰ ਉਹਨੂੰ ਲੈ ਕੇ, ਤੇ ਉੱਥੇ ਉਹਦੀ ਜਾਂਦੇ ਜਾਂਦੇ ਉਹਦੀ ਡੈਥ ਹੋ ਗਈ ਆ। ਉਹਨੇ ਪਹਿਲਾਂ ਮੇਰੇ ਭਰਾ ਨੂੰ ਘਰੇ ਸੱਦਿਆ ਭਲਚੇ ਨਾਲ ਹੀ। ਪਹਿਲਾਂ ਵੀ ਮੇਰੇ ਭਰਾ ਤੋਂ ਪੈਸੇ ਪੂਸੇ ਖਾਂਦੀ ਰਹੀ ਆ, ਗੱਲਬਾਤ ਕਰਦੀ ਰਹੀ ਆ। ਸਰਕਾਰ ਤੋਂ ਭਾਜੀ ਇਹੋ ਮੰਗ ਕਰਦੇ ਆ ਵੀ ਕਾਰਵਾਈ ਕੀਤੀ ਜਾਵੇ ਪੁਲਿਸ ਖਿਲਾਫ ਵੀ, ਤੇ ਜਿੱਥੋਂ ਗੱਲ ਸ਼ੁਰੂ, ਜਿਹੜੀ ਜਨਾਨੀ ਹਰਜਿੰਦਰ ਕੌਰ ਤੋਂ ਗੱਲ ਸ਼ੁਰੂ ਹੋਈ, ਉਹਦੇ ਤੇ ਵੀ।
ਕਿਹੜੇ ਐਸਆਈ ਲੈ ਕੇ ਗਏ ਸੀ?
ਏਐਸਆਈ ਭਾਜੀ ਇਸ ਟਾਈਮ ਤੇ ਹਰਿੰਦਰ ਸਿੰਘ ਏਐਸਆਈ ਹਰਿੰਦਰ।
ਭਾਜੀ, ਉਹਨੂੰ ਨਾ ਪੁਲਿਸ ਨੇ ਕੁੱਟਿਆ, ਬਹੁਤ ਹਾਲਤ ਮਾੜੀ, ਮਸਾਂ ਲਿਆਈ ਮੈਂ ਲੱਦ ਕੇ ਉਹਨੂੰ ਗੱਡੀ ਤੇ।
ਫਿਰ ਤੁਸੀਂ ਇਹਨਾਂ ਦੇ ਪਰਿਵਾਰ ਨੂੰ ਫੋਨ ਕੀਤਾ?
ਹਾਂਜੀ, ਫਿਰ ਇਹਨਾਂ ਨੂੰ ਮੈਂ 12 ਵਜੇ ਰਾਤ ਫੋਨ ਕੀਤਾ ਵੀ ਬਹੁਤ ਮੰਦਾ ਹਾਲ ਹੈ ਉਹਦਾ।
ਉਹਨੇ ਤੁਹਾਨੂੰ ਦੱਸਿਆ ਕਿ ਹਾਂ ਵੀ ਪੁਲਿਸ ਨੇ ਮੈਨੂੰ ਕੁੱਟਿਆ ਵਾ?
ਹਾਂਜੀ, ਉਹਨੇ ਦੱਸਿਆ ਵੀ ਮੈਨੂੰ ਪੁਲਿਸ ਨੇ ਕੁੱਟਿਆ ਮੁੰਡੇ ਨੇ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਮੁੜ ਕੇ ਅਸੀਂ ਮੋਨੇ ਦੇ ਲੈ, ਮੋਨੇ ਨੇ ਜਵਾਬ ਦੇ ਦਿੱਤਾ। ਫਿਰ ਉਹਨੂੰ ਅਸੀਂ ਅੰਮ੍ਰਿਤਸਰ ਲੈ ਗਏ ਤੇ ਉੱਥੇ ਫਿਰ ਜਾਂਦਿਆਂ ਜਾਂਦੇ ਮੁੱਕ ਗਿਆ। ਹਜੇ ਹਸਪਤਾਲ 'ਚ ਵੀ ਨਹੀਂ ਵੜੇ ਤੇ ਮੁੱਕ ਗਿਆ।
ਉਸ ਤੋਂ ਬਾਅਦ?
ਉਹਨੇ ਘਰੇ ਸੱਦਿਆ ਤੇ ਉਹਨੇ ਕੋਈ ਆਪਣਾ ਹੋਰ ਵੀ ਜਿਹਦੇ ਨਾਲ ਕੋਈ ਪਹਿਲਾਂ ਹੋਰ ਵੀ ਕਿਸੇ ਨਾਲ ਗੱਲ-ਗੁੱਲ ਕਰਦੀ, ਉਹਨੂੰ ਵੀ ਉਹਨੇ ਘਰੇ ਸੱਦਿਆ ਸੀ ਤੇ ਉਹਦੇ ਨਾਲ ਉਹਨੇ ਨਾਲ ਮਿਲ ਕੇ ਕੁੱਟਮਾਰ ਕਰਾਈ ਉਹਦੀ। ਤੇ ਉਸ ਤੋਂ ਬਾਅਦ ਉਹਨੇ ਉਲਟਾ ਮੁੜ ਕੇ ਚੌਂਕੀ ਚਲ ਗਈ ਅਲਗੋਂ ਕੋਠੀ, ਥਾਣਾ ਵਲਟੋਹੇ ਦੇ ਅਧੀਨ ਜਿਹੜੀ ਆਉਂਦੀ ਆ। ਤੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਪਤਾ ਨਹੀਂ ਉਦੋਂ ਜਦੋਂ ਇੱਥੋਂ ਖੜਿਆ, ਸਹੀ ਸਲਾਮਤ ਖੜਿਆ ਉਹਨੂੰ, ਸਾਡੇ ਭਰਾ ਨੂੰ, ਗੋਰੇ ਸਿੰਘ ਨੂੰ।
ਕਿੱਦਣ ਖੜਿਆ ਸੀ?
19 ਤਰੀਕ ਦੀ, 19 ਤਰੀਕ ਦੀ ਗੱਲ ਆ। 19 ਤਰੀਕ ਦੀ ਗੱਲ ਨਾ?
ਹਾਂਜੀ।
19 ਤਰੀਕ, ਹਾਂਜੀ। ਤੇ ਉਸ ਤੋਂ ਬਾਅਦ 2 ਦਿਨ ਉਹਨਾਂ ਇੱਥੇ ਰੱਖਿਆ ਅਲਗੋਂ ਕੋਠੀ ਚੌਂਕੀ। ਤੇ ਇੱਥੇ ਉਹਨੂੰ ਨਾਰਮਲ ਜਿਹੀ ਪ੍ਰੋਬਲਮ ਸੀ, ਪਤਾ ਨਹੀਂ ਉਹ ਸੱਟ ਇੱਥੋਂ ਜਦੋਂ ਸੱਟਾਂ ਲੱਗਣ ਕਾਰਨ ਉਹਦੇ ਪੇਟ 'ਚ ਪ੍ਰੋਬਲਮ ਆ ਗਈ।
ਜੋ ਤੁਹਾਨੂੰ ਅਗਲੀ ਖਬਰ ਦਿਖਾਲਣ ਜਾ ਰਹੇ ਹਾਂ, ਇਹ ਸਰਪੰਚ ਦੀ ਔਰ ਐਮਐਲਏ ਦੀ ਗੁੰਡਾਗਰਦੀ ਆ। ਆਓ ਦੇਖੀਏ।
ਪਹਿਲੀ ਤੇ ਗੱਲ ਸੀ ਕਿ ਜਦੋਂ ਇਹਨੇ ਨੀਂਹ ਰੱਖੀ ਸੀ, ਉਦੋਂ ਇਹਨੂੰ ਇਕੱਠੇ ਹੋ ਕੇ ਆਂਹਦੇ, ਗਰੀਬ ਬੰਦਾ ਸੀ, ਫੜ ਤੜ ਕੇ ਪੈਸੇ ਵਿਚਾਰੇ ਬਣਾਏ, ਸ਼ਟਰਿੰਗ ਕੀਤੀ, ਇਹਨਾਂ ਬੰਦਿਆਂ ਨੇ ਛੱਤ ਨਹੀਂ ਪਾਉਣ ਦਿੱਤੀ। ਰਾਤ ਜਾ ਕੇ ਅਸੀਂ ਤਾਂ ਘਰੋਂ ਘਰੀ ਸੀ ਵੈਸੇ ਉਦੋਂ, 7 ਵਜੇ ਜਾ ਕੇ ਇਹਨੂੰ ਧੱਕਾ ਮੁੱਕੀ ਬਹੁਤ ਕੀਤੀ ਹੈ ਤੇ ਇੰਨਾ ਕੁ ਜ਼ਿਆਦਾ ਕੀਤੀ ਕਿ ਉਹਨੂੰ ਸੜਨ ਵਾਸਤੇ ਵਿਚਾਰੇ ਨੇ ਮਜਬੂਰ ਕਰਤਾ। ਉਹਨੇ ਤੇਲ ਪਾ ਕੇ ਤੇ ਆਪਣਾ ਆਪ ਗਵਾਇਆ ਵਿਚਾਰੇ ਨੇ। ਹਾਲਤ ਉਹਦੀ ਬਹੁਤ ਮਾੜੀ ਹੈ। ਬਾਕੀ ਇਹਨੂੰ ਇਨਸਾਫ ਮਿਲਣਾ ਚਾਹੀਦਾ। ਕੰਮ ਬਹੁਤ ਗਲਤ ਕੀਤਾ ਹੈ ਜੀ।
ਇਹ ਕਿਹਦੀ ਸ਼ਹਿ ਤੇ ਹੋਇਆ ਵੀਰ ਜੀ?
ਵੇਖੋ ਸ਼ਹਿ ਜੀ, ਹੁਣ ਕੋਈ ਗੱਲ ਕਹਿਣ ਵਾਲੀ ਹੈ ਕੋਈ? ਆਪਾਂ ਨੂੰ ਪਤਾ ਮੌਕੇ ਦੀ ਸਰਕਾਰ ਕਾਂਗਰਸ ਦੀ ਸਰਕਾਰ ਹੈ। ਆਪਣੇ ਐਮਐਲਏ ਕੁਲਬੀਰ ਸਿੰਘ ਜੀਰਾ, ਇਹਦੇ ਸ਼ਹਿ ਦੇ ਬੂਟ ਸਿੰਘ, ਇਹਦਾ ਪੋਤਰਾ, ਇੰਨਾ ਕੁ ਜ਼ਿਆਦਾ, ਇੰਨਾ ਕੁ ਜ਼ਿਆਦਾ ਨਾ, ਬਹੁਤ ਜ਼ਿਆਦਾ ਜਿਉਣਾ ਹਰਾਮ ਕੀਤਾ ਇਹਨਾਂ ਦਾ, ਕਾਫੀ ਜ਼ਿਆਦਾ, ਬਹੁਤਾ ਜ਼ਿਆਦਾ, ਕੋਈ ਗੱਲ ਕਰਨ ਵਾਲੀ ਹੈ ਹੀ ਨਹੀਂ।
ਤੇ ਅਸੀਂ ਮਕਾਨ ਬਣਾਉਣ ਲੱਗੇ ਸੀ ਪੈਸੇ ਪੂਸੇ ਫੜ ਕੇ, ਤੇ ਜਦੋਂ ਪਹਿਲਾਂ ਕਿਸੇ ਰੌਲਾ ਨਹੀਂ ਪਾਇਆ, ਜਦੋਂ ਲੈਂਟਰ ਪਾਉਣ ਲੱਗੇ ਤੇ ਉਹਨਾਂ ਨੇ ਰੌਲਾ ਪਾ ਤਾ। ਤੇ ਬਾਅਦ ਵਿੱਚ ਅਸੀਂ ਮਤਲਬ ਸਰਪੰਚ ਮੈਂਬਰਾਂ ਦੀ ਗੱਲ ਮੰਨ ਲਈ। ਬੂੜ ਸਾਹਿਬ ਸਰਪੰਚ ਕਹਿੰਦਾ ਵੀ ਤੁਹਾਨੂੰ ਐਂ ਕਰ ਦਿਆਂਗਾ, ਉਹ ਕਰ ਦਿਆਂਗਾ, ਸਾਡੀ ਸਰਕਾਰ ਹੈ। ਤੇ ਅਸੀਂ ਕਿਹਾ ਵੀ ਚਲੋ ਜਿਵੇਂ ਤੁਸੀਂ ਕਹੋਗੇ ਅਸੀਂ ਕਰ ਲਾਂਗੇ। ਫਿਰ ਵੀ ਬੜੀਆਂ ਧਮਕੀਆਂ ਧਮਕੀਆਂ ਦਿੱਤੀਆਂ ਉਹਨਾਂ ਨੇ ਆ ਕੇ, ਤੇ ਫਿਰ ਇਹਨਾਂ ਨੇ ਗੁੱਸੇ 'ਚ ਆ ਕੇ ਤੇਲ ਪਾ ਲਿਆ।
ਇਹ ਕਿਹਦੀ ਸ਼ਹਿ ਤੇ ਹੋਇਆ ਕੰਮ ਸਾਰਾ ਇਹ?
ਕੁਲਬੀਰ ਸਿੰਘ ਜਿਹੜਾ MLA।
ਇਹ ਔਰਤ ਦਾ ਕਹਿਣਾ ਕਿ MLA ਨੇ ਸਾਡਾ ਘਰ ਢਹਾਇਆ, ਇਹ MLA ਬਦਮਾਸ਼ੀਆਂ ਕਰਦਾ। ਇਸ ਇਲਾਕੇ ਦਾ ਸਭ ਤੋਂ ਵੱਡਾ ਇਹ ਕਾਂਗਰਸ ਦਾ MLA ਆ, ਜੋ ਤੁਸੀਂ ਟੀਵੀ ਦੀ ਸਕਰੀਨ ਤੇ ਦੇਖ ਰਹੇ ਹੋ। ਇਹ ਪੁਲਿਸ ਨੂੰ ਕਹਿ ਦਿੰਦਾ, ਪੁਲਿਸ ਰਿਪੋਰਟ ਵੀ ਨਹੀਂ ਲਿਖਦੀ ਕਿਸੇ ਦੀ। ਇਹ ਅਗਰ ਇਹਦੇ ਘਰ ਵਾਲਾ ਮਰ ਜਾਂਦਾ ਤਾਂ MLA ਜ਼ਿੰਮੇਵਾਰ ਸੀ, ਕਿਉਂਕਿ ਇਹਨੇ ਹੀ ਉਹਨੂੰ ਮਰਨ ਦੇ ਲਈ ਮਜਬੂਰ ਕੀਤਾ। ਇਹ ਅਗਰ ਪੁਲਿਸ ਵਾਲਿਆਂ ਨੂੰ ਕਹਿ ਦਿੰਦਾ ਕਿ ਰਿਪੋਰਟ ਨਹੀਂ ਲਿਖਣੀ ਤਾਂ ਨਹੀਂ ਲਿਖਣੀ। ਅਗਰ ਇਹ ਕਹਿ ਦੇਵੇ ਉਹਦੇ ਤੇ ਨਜਾਇਜ਼ ਪਰਚਾ ਪਾ ਦਿਓ MLA, ਤਾਂ ਪੁਲਿਸ ਵਾਲੇ ਉਸੇ ਵਕਤ ਹੀ ਨਜਾਇਜ਼ ਪਰਚਾ ਪਾ ਦਿੰਦੇ ਨੇ। ਜਿਨ੍ਹਾਂ ਦੇ ਕੋਲੇ ਮੁਲਕ ਨੂੰ ਬਚਾਉਣ ਦੀ ਜ਼ਿੰਮੇਵਾਰੀ ਆ, ਜਦ ਉਹੀ ਮੁਲਕ ਨੂੰ ਉਜਾੜਨ ਲਈ ਲੱਗੇ ਹੋਣ, ਉਸ ਮੁਲਕ ਨੇ ਕੀ ਬਚਣਾ? ਇਹ ਆ ਪੰਜਾਬ ਦਾ ਹਾਲਾਤ ਜੋ ਤੁਹਾਡੇ ਸਾਹਮਣੇ ਨੇ। ਜਿਹੜੇ ਤਾਂ ਸਰਪੰਚ ਹੁੰਦੇ ਨੇ, ਉਹ ਟੇਕ ਕੇਅਰ ਕਰਦੇ ਨੇ ਪਿੰਡ ਦੀ ਕਿ ਪਿੰਡ ਦੇ ਵਿੱਚ ਸ਼ਾਂਤੀ ਬਣੀ ਰਹੇ। ਜਿਹੜੇ MLA ਨੇ, ਉਹਨਾਂ ਦੀ ਡਿਊਟੀ ਹੁੰਦੀ ਹੈ ਕਿ ਪੂਰੇ ਇਲਾਕੇ ਦੇ ਵਿੱਚ ਹਰ ਚੀਜ਼ ਨੂੰ ਮੇਨਟੇਨੈਂਸ ਰੱਖਣਾ, ਇਲਾਕੇ ਦੀਆਂ ਸੜਕਾਂ ਹੋਣ, ਹੋਰ ਵੀ ਜਿਹੜੀਆਂ ਲੋਕਾਂ ਦੀਆਂ ਪ੍ਰੋਬਲਮਾਂ ਹੋਣ, ਉਹਨੂੰ ਸੋਲਵ ਕਰਨਾ। ਜਿਹੜੇ ਪੁਲਿਸ ਹੁੰਦੀ ਆ, ਉਹਨਾਂ ਦਾ ਕੰਮ ਹੁੰਦਾ ਕਿ ਜ਼ੁਲਮ ਤੇ ਠੱਲ੍ਹ ਪਾਉਣੀ, ਜ਼ੁਲਮ ਨੂੰ ਰੋਕਣਾ। ਪਰ ਇੱਥੇ ਤਿੰਨੇ ਹੀ ਲੋਕ ਨੇ, ਸਰਪੰਚ ਆ, ਉਹ ਪਿੰਡ ਦੇ ਲੋਕਾਂ ਦੇ ਉੱਤੇ ਜ਼ੁਲਮ ਕਰਦਾ, ਤੁਸੀਂ ਦੇਖਿਆ। ਜਿਹੜਾ MLA ਆ, ਉਹ ਵੀ ਉਸ ਇਲਾਕੇ ਦੇ ਲੋਕਾਂ ਉੱਤੇ ਜ਼ੁਲਮ ਕਰਦਾ। ਜਿਹੜੀ ਪੁਲਿਸ ਆ, ਉਹਨਾਂ ਦਾ ਕੰਮ ਵੀ ਇਹੀ ਆ ਕਿ ਲੋਕਾਂ ਦੇ ਉੱਪਰ ਨਜਾਇਜ਼ ਪਰਚੇ ਪਾਉਣੇ, MLA ਸਰਪੰਚਾਂ ਦੇ ਕਹਿਣ ਦੇ ਉੱਤੇ ਲੁੱਟ ਮਚਾਉਣੀ ਇਲਾਕੇ ਦੇ ਵਿੱਚ। ਇਸ ਤਰ੍ਹਾਂ ਦੇ ਹਾਲਾਤ ਨੇ ਪੂਰੇ ਮੁਲਕ ਦੇ। ਹੁਣ ਦੇਖਿਆ ਜਾਵੇ ਕਿ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਆ, ਉਹ ਵੀ ਅੱਤਵਾਦੀ ਆ, ਉਹਦਾ ਸਾਰਾ ਸਿਸਟਮ ਅੱਤਵਾਦੀ ਆ, ਕਿਉਂਕਿ ਗੁਜਰਾਤ ਦੇ ਵਿੱਚ ਉਹਨੇ ਛੋਟੇ ਛੋਟੇ ਬੱਚਿਆਂ ਨੂੰ ਚੱਕ ਕੇ ਦੀਵਾਰਾਂ ਦੇ ਨਾਲ ਮਾਰਿਆ ਸੀ। ਜਿਹੜੀਆਂ ਬੱਚੀਆਂ, ਜਿਹੜੀਆਂ ਔਰਤਾਂ ਦੇ ਪ੍ਰੈਗਨੈਂਟ ਔਰਤਾਂ ਸੀ, ਉਹਨਾਂ ਦੇ ਕਿਰਪਾਨਾਂ ਦੇ ਨਾਲ ਢਿੱਡ ਵੱਢ ਦਿੱਤੇ ਸੀ। ਸਾਡੇ ਕੋਲੇ ਨਿਊਜ਼ ਆ ਫਸਟ ਵੇ ਟੀਵੀ ਚੈਨਲ ਕੋਲੇ ਕਿ ਜਦੋਂ ਇੱਕ ਬੰਦਾ ਤਲਵਾਰ ਦੇ ਨਾਲ ਢਿੱਡ ਵੱਢਦਾ ਹੋਇਆ। ਇਸ ਤਰ੍ਹਾਂ ਦਾ ਜ਼ੁਲਮ ਸੀ ਉਹ ਮੋਦੀ ਨੇ ਕੀਤਾ, ਪਰ ਉਹੀ ਮੋਦੀ ਨੂੰ, ਟੈਰੋਰਿਸਟ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਤਾ ਰਿਲਾਇੰਸ ਨੇ, ਵੋਟਾਂ ਦੀ ਹੇਰਾਫੇਰੀ ਨਹੀਂ, ਮਸ਼ੀਨਾਂ ਦੀ ਹੇਰਾਫੇਰੀ ਦੇ ਨਾਲ।
ਹੁਣ ਉਹ ਮੁਲਕ ਦਾ ਕੀ ਹਾਲਾਤ ਕਰੂਗਾ, ਉਹ ਸਾਰੇ ਮੁਲਕ ਦੇ ਹਾਲਾਤ ਤੁਹਾਡੇ ਸਾਹਮਣੇ ਨੇ ਜੋ ਉਹਨੇ ਕਰਤੇ ਨੇ। ਅੱਜ ਭਾਰਤੀ ਕਿਸਾਨ ਯੂਨੀਅਨ ਨੇ ਡੀਸੀ ਦਫ਼ਤਰ ਦੇ ਮੂਹਰੇ ਧਰਨਾ ਲਾਇਆ। ਕਹਿੰਦੇ ਜੀ ਜਿਹੜੇ ਸਾਡੇ ਲੋਕ ਧਰਨਿਆਂ ਦੇ ਵਿੱਚ ਮਾਰੇ ਗਏ ਨੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ 10-10 ਲੱਖ ਰੁਪਈਆ, ਤੇ ਉਹਨਾਂ ਦੀਆਂ ਮੰਗਾਂ ਨੇ, ਉਹ ਤੁਹਾਨੂੰ ਦਿਖਾਉਂਦੇ ਆ। ਪਰ ਇੱਥੇ ਦੇਖਣ ਵਾਲੀ ਗੱਲ ਇਹ ਆ ਕਿ ਜਦ ਕੋਈ ਕਾਨੂੰਨ, ਕੋਈ ਗੌਰਮੈਂਟ ਸਿਸਟਮ ਹੈ ਹੀ ਨਹੀਂ, ਲੁੱਟ ਖੋਹ ਕਰਨ ਵਾਲਿਆਂ ਦਾ ਸਿਸਟਮ ਆ, ਉਹ 10 ਲੱਖ ਰੁਪਈਆ ਕਿਉਂ ਦੇਣਗੇ? ਲੱਗਦਾ ਤਾਂ ਹੈ ਨਹੀਂ, ਪਰ ਇਹ ਧਰਨਾ ਲਾ ਕੇ ਬੈਠੇ ਨੇ। ਦੇਖਦੇ ਆ ਕਿ ਅੱਗੇ ਕੀ ਹੋਊਗਾ, ਆਓ ਦੇਖੀਏ।
ਇਹ ਕਾਰਨ ਇਹੀ ਹੈ ਕਿ ਜਿਵੇਂ ਕੇਂਦਰ ਸਰਕਾਰ ਵੱਲੋਂ ਤਿੰਨ ਕਾਲੇ ਕਾਨੂੰਨ ਲਿਆਂਦੇ ਗਏ ਸੀ, ਉਹਨਾਂ ਦੇ ਵਿਰੋਧ ਦੇ ਦੌਰਾਨ ਸਾਡੇ ਕਿਸਾਨ ਸ਼ਹੀਦ ਹੋ ਗਏ ਤੇ ਸਾਡੀਆਂ ਭੈਣ ਇੱਕ ਉਹ ਵੀ ਸ਼ਹੀਦ ਹੋ ਗਏ, ਕਿਉਂਕਿ ਲੰਬਾ ਸਮਾਂ ਹੋ ਗਿਆ ਪੰਜਾਬ ਦੇ ਕਿਸਾਨਾਂ ਨੂੰ ਕੇਂਦਰ ਦੇ ਉਹ ਕਾਨੂੰਨਾਂ ਵਿਰੁੱਧ ਲੜਦਿਆਂ। ਉਹਨਾਂ ਕਿਸਾਨਾਂ ਦੀਆਂ ਡੈੱਡ ਬੋਡੀਆਂ ਨੇ, ਕੁਝ ਕਿਸਾਨਾਂ ਦੀਆਂ, ਇੱਕ ਮੇਘਰਾਜ ਨਾਗਰੀ ਦੀ ਡੈੱਡ ਬੋਡੀ ਪਈ ਹੈ, ਇਸ ਤਰ੍ਹਾਂ ਭੈਣ ਤੇਜ ਕੌਰ ਦੀ ਡੈੱਡ ਬੋਡੀ 15 ਦਿਨਾਂ ਤੋਂ ਮੋਰਚਰੀ 'ਚ ਪਈ ਹੈ। ਉਹਨਾਂ ਪਰਿਵਾਰਾਂ ਦੀਆਂ ਮੰਗਾਂ ਨੇ ਜਿਨ੍ਹਾਂ ਕਰਕੇ ਅਸੀਂ ਡੀਸੀ ਦਫ਼ਤਰ ਸੰਗਰੂਰ ਦੇ ਤਿੰਨ ਗੇਟ ਘੇਰੇ ਨੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ, ਕਿ ਇੱਕ ਤਾਂ ਉਹਨਾਂ ਦੇ ਪਰਿਵਾਰ ਨੂੰ, ਇਕੱਲੇ ਇਕੱਲੇ ਪਰਿਵਾਰ ਨੂੰ 10-10 ਲੱਖ ਰੁਪਈਆ ਦਿੱਤਾ ਜਾਵੇ, ਇਕੱਲੇ ਇਕੱਲੇ ਜੀਅ ਨੂੰ ਨੌਕਰੀ ਦਿੱਤੀ ਜਾਵੇ ਪਰਿਵਾਰਕ ਮੈਂਬਰਾਂ ਨੂੰ, ਤੇ ਨਾਲ ਦੀ ਨਾਲ ਉਹਨਾਂ ਦੇ ਕਰਜ਼ਿਆਂ ਤੇ ਲੀਕਾਂ ਮਾਰੀਆਂ ਜਾਣ, ਕਿਉਂਕਿ ਪਹਿਲਾਂ ਵੀ ਸੰਘਰਸ਼ ਦੌਰਾਨ ਜਦੋਂ ਕਿਸਾਨ ਸ਼ਹੀਦ ਹੁੰਦੇ ਰਹੇ ਨੇ ਤਾਂ ਉਹਨਾਂ ਦੇ ਪਰਿਵਾਰਾਂ ਨੂੰ ਇਹ ਰਾਸ਼ੀ ਮਿਲਦੀ ਰਹੀ ਹੈ। ਐਤਕੀਂ ਸਰਕਾਰ ਨੇ 15 ਦਿਨ ਹੋ ਗਏ ਉਹਨਾਂ ਕਿਸਾਨਾਂ ਨੂੰ ਸ਼ਹੀਦ ਹੋਇਆਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਧੇਲਾ ਨਹੀਂ ਦਿੱਤਾ, ਤੇ ਦੂਜੇ ਪਾਸੇ ਪੰਜਾਬ ਦੀ ਸਰਕਾਰ ਇਸ ਗੱਲ ਤੇ ਪ੍ਰਚਾਰ ਕਰਨ ਲੱਗੀ ਹੋਈ ਹੈ ਕਿ ਅਸੀਂ ਕਿਸਾਨ ਹਿਤੈਸ਼ੀ ਹਾਂ। ਅਸੀਂ ਇਸ ਰੋਸ ਵਜੋਂ ਕਿ ਉਹਨਾਂ ਪਰਿਵਾਰਾਂ ਨੂੰ ਉਹਨਾਂ ਦੀਆਂ ਬਣਦੀਆਂ ਮੰਗਾਂ ਦਿੱਤੀਆਂ ਜਾਣ, ਅੱਜ ਡੀਸੀ ਦਫ਼ਤਰ ਸੰਗਰੂਰ ਦੇ ਤਿੰਨੇ ਗੇਟ ਘੇਰ ਕੇ ਵਾਰ ਦੇ ਵਿੱਚ ਵੱਡੀ ਗਿਣਤੀ 'ਚ ਕਿਸਾਨ, ਮਜ਼ਦੂਰ, ਮਿਹਨਤਕਸ਼ ਲੋਕ ਆਏ ਆ ਘਰਾਂ 'ਚੋਂ। ਕੋਈ ਵੀ ਬੰਦਾ ਅਸੀਂ 8 ਵਜੇ ਤੋਂ ਲੈ ਕੇ, 8:30 ਵਜੇ ਤੋਂ ਲੈ ਕੇ ਇਸ ਦਫ਼ਤਰ ਦੇ ਅੰਦਰ ਦਾਖਲ ਨਹੀਂ ਹੋਣ ਦਿੱਤਾ। ਇਹ ਓਨਾ ਚਿਰ ਸਾਡਾ ਅੰਦੋਲਨ ਜਾਰੀ ਰਹੂਗਾ ਜਿੰਨਾ ਚਿਰ ਉਹਨਾਂ ਪਰਿਵਾਰਾਂ ਦੀਆਂ ਪੂਰੀਆਂ ਮੰਗਾਂ ਨਹੀਂ ਹੋ ਜਾਂਦੀਆਂ।
ਮੈਂ ਅਮਰੀਕ, ਜ਼ਿਲ੍ਹਾ ਪ੍ਰਧਾਨ ਬੀਕੇਯੂ ਉਗਰਾਹਾਂ ਦਾ ਪਿੰਡ ਗੰਨੂਆ।
ਅਮਰੀਕ ਜੀ, ਪ੍ਰਦਰਸ਼ਨ ਕਰ ਰਹੇ ਹੋ ਡੀਸੀ ਦਫ਼ਤਰ ਦੇ ਬਾਹਰ।
ਪ੍ਰਦਰਸ਼ਨ ਸਰਕਾਰ ਨੇ ਪੰਜਾਬ ਦੀ ਨੇ, ਪਹਿਲਾਂ ਕੇਂਦਰ ਦੀ ਸਰਕਾਰ ਨੇ ਮਜਬੂਰ ਕੀਤੇ ਆ ਸਾਰਾ ਪੰਜਾਬ ਕੀ, ਸਾਰੇ ਦੇਸ਼ ਕੀ, ਇਹ ਘੋਲ ਦੇ ਵਿੱਚ ਆਰਡੀਨੈਂਸਾਂ ਨੂੰ ਰੱਦ ਕਰਾਉਂਦੇ ਹੋਏ ਸਾਡੇ ਦੋ, ਸਾਡੀ ਇੱਕ ਮਾਤਾ ਮਾਨਸਾ ਦੇ ਵਿੱਚ, ਇੱਕ ਸਾਡਾ ਮੇਘਰਾਜ ਨਾਗਰੀ ਤੋਂ ਸੰਗਰੂਰ ਜ਼ਿਲ੍ਹੇ ਦੇ ਵਿੱਚ 9 ਤਰੀਕ ਤੋਂ ਲਾ ਕੇ ਇਸ ਚੰਦਰੀ ਬਿਮਾਰੀ ਨਾਲ ਬੋਲਦੇ ਬੋਲਦੇ ਨੂੰ ਅਟੈਕ ਹੋਇਆ। ਉਹਨਾਂ ਦੀ ਜਿਹੜੀ ਡੈੱਡ ਬਾਡੀਆਂ ਨੇ ਉਹ ਫਰਿੱਜਾਂ ਦੇ ਵਿੱਚ ਪਈਆਂ ਨੇ, ਪਰ ਅਸੀਂ ਸਰਕਾਰ ਦੇ ਮੂੰਹ ਕੰਨੀ ਬਹੁਤ ਦਿਨ ਦੇਖਿਆ। 4-5 ਦਿਨਾਂ ਬਾਅਦ ਧੂਰੀ ਰੋਡ ਰੋਕਿਆ, ਉਧਰ ਮਾਨਸਾ ਉਹਨਾਂ ਨੇ ਪ੍ਰਦਰਸ਼ਨ ਕੀਤਾ, ਪਰ ਸਰਕਾਰ ਦੇ ਕਰਨੀ ਤੋਂ ਜੂੰ ਨਹੀਂ ਸਰਕੀ। ਹਾਨੀ ਸਾਰ ਨੂੰ ਸਾਨੂੰ 15-18 ਦਿਨਾਂ ਬਾਅਦ ਕੱਲ੍ਹ ਡੀਸੀ ਦਫ਼ਤਰ ਆਉਣ ਲੱਗਿਆ ਤੇ ਉਹ ਡੀਸੀ ਦਫ਼ਤਰ ਬੈਠੇ ਨੇ, ਪਰ ਡੀਸੀ ਮਾਂ ਦਾ ਪੁੱਤ ਹੈ ਜਾਂ ਦੇਖਿਆ, ਮੈਦਾਨ ਛੱਡ ਕੇ ਭੱਜ ਗਿਆ, ਦਫ਼ਤਰ ਛੱਡ ਕੇ ਭੱਜ ਗਿਆ। ਜਾਣੀ ਕਿ ਸਾਡੀ ਗੱਲ ਸੁਣਨ ਦੇ ਬਜਾਏ। ਅਸੀਂ ਦੋ ਗੇਟ ਘੇਰੇ ਤੇ, ਇੱਕ ਉਹਦੀ ਅਸੀਂ ਅੰਦਰੋਂ ਬੁੱਝਦੇ ਤੇ ਵੀ ਗੇਟ ਧੱਕੇ ਮਾਰਦਾ, ਇੱਕ ਪਹਿਲਾ ਗੇਟ ਜਿਹੜਾ ਵਿਹਲਾ ਉਧਰ ਦੀ ਭੱਜਦਾ ਹੈ। ਪਹਿਲਾਂ ਉਧਰ ਧੱਕਾ ਮਾਰ ਕੇ ਆਇਆ, ਫਿਰ ਇੱਧਰ ਦੀ ਨੱਠਿਆ। ਸਾਡਾ ਇਹ ਨਹੀਂ ਸੀ ਵੀ ਜ਼ਰੂਰੀ ਘੇਰਨਾ ਹੈ। ਜੇ ਅਸੀਂ ਘੇਰਨਾ ਹੁੰਦਾ, ਉਹ ਗੇਟ ਵੀ ਅਸੀਂ ਬੈਠ ਸਕਦੇ ਤੇ, ਪਰ ਅਸੀਂ ਡੀਸੀ ਨੂੰ ਛੇਤੀ ਮੀਟਿੰਗ ਸੱਦਣ ਵਾਸਤੇ ਮਜਬੂਰ ਕਰਦੇ ਤੇ, ਪਰ ਡੀਸੀ ਨੱਠ ਗਿਆ। ਜਿਹੜੀ ਉਹਦੀ ਸਾਰੀ ਕਰੀਮ ਇੱਥੇ ਮਸ਼ੀਨਰੀ ਬੈਠੀ ਸੀ, ਅਸੀਂ ਉਹਨਾਂ ਨੂੰ ਸਮੇਂ ਸਿਰ ਛੱਡਿਆ, ਪਰ ਅਸੀਂ ਅੱਜ ਤੜਕੀ ਵੀ ਉਹ ਕਰੀਮ ਆਊਗੀ, ਡੀਸੀ ਨਹੀਂ ਇੱਥੇ ਆਉਂਦਾ ਹੈਗਾ। ਅਸੀਂ ਸਾਰਿਆਂ ਨੂੰ ਛੁੱਟੀ ਕਿਉਂ ਨਾ ਕਰ ਦਈਏ, ਕਿਉਂਕਿ ਜਿਹਦਾ ਜ਼ਿੰਮੇਦਾਰ ਡੀਸੀ ਹੈ, ਜਿਹਦੀ ਗੈਰ ਹਾਜ਼ਰੀ ਪਾਈ ਹੈ, ਡੀਸੀ ਨੇ ਪਾਈ ਹੈ। ਇਸ ਕਰਕੇ ਸਾਡਾ ਨਹੀਂ ਤੀ ਇਹ ਵੀ ਸਾਰੀ ਫਲੈਕਸ ਨੂੰ ਬੰਦ ਕਰੀਏ। ਅਸੀਂ ਇਹ ਚਾਹੁੰਦੇ ਨਹੀਂ ਤੇ ਵੀ ਲੋਕ ਹੈਰਾਨ ਹੋਣ ਜਿਹੜੇ ਇੱਥੇ ਕੰਮ ਕਰਨ ਆਉਂਦੇ ਨੇ। ਇਹ ਸਰਕਾਰ, ਡੀਸੀ ਜ਼ਿੰਮੇਦਾਰ ਹੈ, ਡੀਸੀ ਉਸ ਗੱਲ ਦਾ ਜਵਾਬ ਦੇਵੇ ਜਾਂ ਪੰਜਾਬ ਦੀ ਸਰਕਾਰ ਜਵਾਬ ਦੇਵੇ। ਅਸੀਂ ਮੁਆਵਜ਼ਾ ਮੰਗਦੇ ਹਾਂ, 10 ਲੱਖ ਮੁਆਵਜ਼ਾ ਦਿਓ। ਇਹ ਪਹਿਲਾਂ ਲੈਤਾ ਹੈ ਦੋਨੇ ਸਰਕਾਰਾਂ ਤੋਂ, ਚਾਹੇ ਉਹ ਅਕਾਲੀ ਹੋਣ, ਚਾਹੇ ਕਾਂਗਰਸ ਸਰਕਾਰ ਹੋਵੇ। 10 ਲੱਖ ਮੁਆਵਜ਼ਾ ਤੇ ਸਾਰੇ ਕਰਜ਼ੇ ਤੇ ਲੀਕ, ਇੱਕ ਸਰਕਾਰੀ ਨੌਕਰੀ, ਇਹ ਲੈ ਕੇ ਉੱਠਾਂਗੇ।
ਪਾਤੜਾਂ ਤੋਂ ਇੱਕ 17 ਸਾਲਾਂ ਦੇ ਨੌਜਵਾਨ ਦੇ ਵੱਲੋਂ ਫਾਹਾ ਲਗਾ ਕੇ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪਰ ਇਸ ਮਾਮਲੇ ਦੇ ਵਿੱਚ ਪਰਿਵਾਰ ਨੂੰ ਉਸ ਸਮੇਂ ਮ੍ਰਿਤਕ ਨੌਜਵਾਨ ਦਾ ਕਤਲ ਹੋਣ ਦਾ ਸ਼ੱਕ ਹੋਇਆ, ਜਦੋਂ ਉਹਨਾਂ ਨੂੰ ਮ੍ਰਿਤਕ ਨੌਜਵਾਨ ਦੀ ਲਾਸ਼ ਦੇ ਕੋਲੋਂ ਚਾਰ ਖਾਲੀ ਗਲਾਸ ਜੂਸ ਦੇ ਪਏ ਹੋਏ ਮਿਲੇ। ਪਰ ਹੈਰਾਨਗੀ ਦੀ ਗੱਲ ਤਾਂ ਇਹ ਸਾਹਮਣੇ ਆਈ ਕਿ ਪੁਲਿਸ ਨੇ ਆਤਮ ਹੱਤਿਆ ਦਾ ਕੇਸ ਦਰਜ ਕਰਕੇ ਮਾਮਲੇ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਅੰਮ੍ਰਿਤਸਰ ਦੇ ਵਿੱਚ ਇੱਕ ਪੁਲਿਸ ਅਧਿਕਾਰੀ ਦੀ ਅਸ਼ਲੀਲ ਵੀਡੀਓ ਵਾਇਰਲ ਹੋਣ ਦਾ ਮਾਮਲਾ ਕਾਫੀ ਗਰਮਾ ਰਿਹਾ ਹੈ। ਇਸ ਵੀਡੀਓ ਨੂੰ ਲੈ ਕੇ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਚੁੱਪੀ ਧਾਰ ਲਈ ਹੈ, ਜਦਕਿ ਪੁਲਿਸ ਦਾ ਇੱਕ ਵੱਡੇ ਪੱਧਰ ਦਾ ਅਧਿਕਾਰੀ ਵੀਡੀਓ ਦੇ ਵਿੱਚ ਔਰਤ ਦੇ ਨਾਲ ਬਿਨਾਂ ਕੱਪੜਿਆਂ ਤੋਂ ਸ਼ਰੇਆਮ ਦਿਖਾਈ ਦੇ ਰਿਹਾ ਹੈ। ਪਰ ਪੁਲਿਸ ਦੇ ਵੱਲੋਂ ਫਿਰ ਵੀ ਇਸ ਮਾਮਲੇ ਵਿੱਚ ਅਜੇ ਤੱਕ ਕੋਈ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ। ਹਾਥਰਸ ਦੇ ਵਿੱਚ ਇੱਕ ਦਲਿਤ ਲੜਕੀ ਨਾਲ ਸਮੂਹਿਕ ਬਲਾਤਕਾਰ ਦਾ ਮਾਮਲਾ ਅਜੇ ਖਤਮ ਨਹੀਂ ਹੋਇਆ ਸੀ ਕਿ ਬਲਾਤਕਾਰ ਦੀ ਇੱਕ ਹੋਰ ਘਟਨਾ ਵਾਪਰ ਗਈ। ਇਸ ਬਲਾਤਕਾਰ ਦੇ ਵਿੱਚ ਦੋ ਲੜਕੇ, ਜਿਨ੍ਹਾਂ ਦੀ ਉਮਰ 9 ਤੋਂ 12 ਸਾਲ ਦੱਸੀ ਜਾ ਰਹੀ ਹੈ, ਉਹਨਾਂ ਨੇ ਇੱਕ 4 ਸਾਲ ਦੀ ਲੜਕੀ ਦੇ ਨਾਲ ਬਲਾਤਕਾਰ ਕੀਤਾ। ਪੁਲਿਸ ਨੇ ਦੋਵੇਂ ਹੀ ਮੁਲਜ਼ਮਾਂ ਨੂੰ ਹਿਰਾਸਤ ਵਿੱਚ ਲੈ ਲਿਆ ਹੈ। ਇਸ ਘਟਨਾ ਦੇ ਵਿੱਚ ਲੜਕੀ ਨੂੰ ਮੈਡੀਕਲ ਦੇ ਲਈ ਹਸਪਤਾਲ ਭੇਜ ਦਿੱਤਾ ਗਿਆ। ਮੈਡੀਕਲ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪੁਲਿਸ ਦੇ ਵੱਲੋਂ ਅਗਲੇਰੀ ਕਾਰਵਾਈ ਕੀਤੀ ਜਾਵੇਗੀ। ਅੰਮ੍ਰਿਤਸਰ ਵਿਖੇ ਅੱਜ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਅਤੇ ਸਿੱਖ ਜਥੇਬੰਦੀਆਂ ਦੇ ਵਿਚਕਾਰ ਇੱਕ ਵਾਰ ਫਿਰ ਤੋਂ ਟਕਰਾਅ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿਸ ਕਾਰਨ ਕਈ ਲੋਕ ਜ਼ਖਮੀ ਹੋ ਗਏ। ਦੱਸ ਦਈਏ ਕਿ 328 ਪਾਵਨ ਸਰੂਪ ਲਾਪਤਾ ਹੋਣ ਦੇ ਮਾਮਲੇ ਵਿੱਚ ਸਿੱਖ ਜਥੇਬੰਦੀਆਂ ਪਿਛਲੇ ਦਿਨਾਂ ਤੋਂ ਹੀ ਧਰਨਾ ਪ੍ਰਦਰਸ਼ਨ ਕਰ ਰਹੀਆਂ ਹਨ। ਇਹ ਸ਼ਾਂਤਮਈ ਪ੍ਰਦਰਸ਼ਨ ਉਸ ਸਮੇਂ ਹਿੰਸਕ ਹੋ ਗਿਆ ਜਦੋਂ ਸਿੱਖ ਜਥੇਬੰਦੀਆਂ ਨੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਨੂੰ ਤਾਲਾ ਲਗਾ ਦਿੱਤਾ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਅਤੇ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਦੇ ਵਿਚਕਾਰ ਝੜਪ ਹੋ ਗਈ। ਇਸ ਝੜਪ ਦੇ ਦੌਰਾਨ ਤਲਵਾਰਾਂ ਲਹਿਰਾਈਆਂ ਅਤੇ ਡਾਂਗਾਂ ਵੀ ਚੱਲੀਆਂ। ਹਾਲਾਂਕਿ ਹੁਣ ਸਥਿਤੀ ਸੁਧਰੀ ਹੋਈ ਹੈ, ਪਰ ਤਣਾਅ ਅਜੇ ਵੀ ਬਣਿਆ ਹੋਇਆ ਹੈ। ਪੰਜਾਬ ਦੇ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਦੇ ਕਾਰਨ ਹਾਲਾਤ ਦਿਨੋ-ਦਿਨ ਵਿਗੜਦੇ ਹੀ ਜਾ ਰਹੇ ਹਨ। ਹੁਣ ਸਮਰਾਲਾ ਦੇ ਵਿੱਚ ਗਨ ਪੁਆਇੰਟ ਤੇ ਕਾਰ ਲੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦੇ ਅਨੁਸਾਰ ਲੁਟੇਰਿਆਂ ਨੇ ਸਮਰਾਲਾ ਦੇ ਮੁੱਖ ਬਾਜ਼ਾਰ ਦੇ ਵਿੱਚ ਸ਼ਰੇਆਮ ਪਿਸਤੌਲ ਦੀ ਨੋਕ ਤੇ ਇੱਕ ਬੈਂਕ ਦੇ ਮੈਨੇਜਰ ਦੇ ਕੋਲੋਂ ਨਵੀਂ ਕਢਾਈ ਕਾਰ ਖੋਹ ਲਈ ਅਤੇ ਮੌਕੇ ਤੋਂ ਫਰਾਰ ਹੋ ਗਏ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਕਸੇਲ ਵਿਖੇ ਤੇਜ਼ਧਾਰ ਹਥਿਆਰਾਂ ਨਾਲ ਲੈਸ ਹੋ ਕੇ ਆਏ ਨੌਜਵਾਨਾਂ ਦੇ ਵੱਲੋਂ ਇੱਕ ਵਿਅਕਤੀ ਨੂੰ ਧੱਕਾ ਮਾਰ ਕੇ ਉਸ ਦੇ ਕੋਲੋਂ 3000 ਦੀ ਨਕਦੀ ਸਮੇਤ ਪਰਸ ਅਤੇ ਮੋਬਾਈਲ ਖੋਹ ਕੇ ਲੈ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਥਾਣਾ ਸਰਾਏ ਅਮਾਨਤ ਖਾਨ ਦੀ ਪੁਲਿਸ ਨੇ ਚਾਰ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਕਪੂਰਥਲਾ ਵਿਖੇ ਤੇਜ਼ਧਾਰ ਹਥਿਆਰਾਂ ਨਾਲ ਲੈਸ ਹੋ ਕੇ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਕੁੱਟਮਾਰ ਕਰਨ ਅਤੇ ਕੀਮਤੀ ਸਮਾਨ ਦੀ ਭੰਨਤੋੜ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਮਾਮਲੇ ਵਿੱਚ ਥਾਣਾ ਕੋਤਵਾਲੀ ਦੀ ਪੁਲਿਸ ਨੇ ਕਾਰਵਾਈ ਕਰਦੇ ਹੋਏ 15 ਵਿਅਕਤੀਆਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਹੈ। ਮੌੜ ਮੰਡੀ ਦੇ ਪਿੰਡ ਭੈਣੀ ਚੂਹੜ ਦੇ ਰਹਿਣ ਵਾਲੇ ਯਾਦਵਿੰਦਰ ਸਿੰਘ ਨੇ ਆਪਣੇ ਹੀ ਸਕੇ ਭਰਾ ਸੰਦੀਪ ਸਿੰਘ ਦੇ ਸਿਰ ਦੇ ਵਿੱਚ ਕੁਹਾੜੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ। ਪੁਲਿਸ ਨੂੰ ਦਿੱਤੇ ਬਿਆਨਾਂ ਦੇ ਵਿੱਚ ਮ੍ਰਿਤਕ ਦੇ ਪਿਤਾ ਜਗਸੀਰ ਸਿੰਘ ਨੇ ਦੱਸਿਆ ਕਿ ਸੰਦੀਪ ਸਿੰਘ ਘਰ ਦੇ ਵਿੱਚ ਜਦੋਂ ਕੰਨਾਂ ਤੇ ਹੈੱਡਫੋਨ ਲਗਾ ਕੇ ਲੰਮਾ ਪਿਆ ਹੋਇਆ ਸੀ ਤਾਂ ਯਾਦਵਿੰਦਰ ਨੇ ਉਸ ਦੇ ਸਿਰ ਤੇ ਖੱਬੇ ਪਾਸੇ ਕੁਹਾੜੀ ਮਾਰ ਦਿੱਤੀ ਅਤੇ ਵਾਰਦਾਤ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ। ਲੁਧਿਆਣਾ ਦੇ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ। ਲੁਧਿਆਣਾ ਦੇ ਭਾਮੀਆਂ ਰੋਡ ਤੇ ਸਥਿਤ ਪ੍ਰੀਤਨਗਰ ਇਲਾਕੇ ਦੇ ਵਿੱਚ ਇੱਕ ਖਾਲੀ ਪਲਾਟ ਦੇ ਵਿੱਚੋਂ ਨਵ ਜੰਮਿਆ ਬੱਚਾ ਬਰਾਮਦ ਹੋਇਆ, ਜੋ ਕਿ ਲੜਕਾ ਹੈ। ਤੜਕਸਾਰ ਜਦੋਂ ਬੱਚੇ ਦੇ ਹੋਣ ਦੀ ਆਵਾਜ਼ ਸੁਣਾਈ ਦਿੱਤੀ ਤਾਂ ਲੋਕਾਂ ਨੇ ਪੁਲਿਸ ਨੂੰ ਇਸ ਦੀ ਸੂਚਨਾ ਦੇ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਬੱਚੇ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਅਤੇ ਜਾਂਚ ਸ਼ੁਰੂ ਕਰ ਦਿੱਤੀ। 2004 ਦੇ ਵਿੱਚ ਬਿਹਾਰ ਦੇ ਪਟਨਾ ਦੇ ਵਿੱਚ ਇੱਕ ਵਿਅਕਤੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਹੁਣ 14 ਸਾਲਾਂ ਤੋਂ ਬਾਅਦ ਉਸੇ ਪੁਰਾਣੀ ਰੰਜਿਸ਼ ਦੇ ਕਾਰਨ ਉਸ ਦੇ ਬੇਟੇ ਨੂੰ ਨਿਸ਼ਾਨਾ ਬਣਾਇਆ ਗਿਆ। ਹਮਲਾਵਰਾਂ ਨੇ ਨੌਜਵਾਨ ਨੂੰ ਗੋਲੀ ਮਾਰ ਦਿੱਤੀ, ਜਿਸ ਤੋਂ ਬਾਅਦ ਉਸ ਦੀ ਲਾਸ਼ ਨੂੰ ਵੀ ਸੜਕ ਤੇ ਸੁੱਟ ਦਿੱਤਾ। ਰਾਹਗੀਰਾਂ ਦੀ ਸੂਚਨਾ ਤੇ ਪੁਲਿਸ ਮੌਕੇ ਤੇ ਪਹੁੰਚੀ ਅਤੇ ਮ੍ਰਿਤਕ ਦੀ ਪਹਿਚਾਣ ਹੋਣ ਤੋਂ ਬਾਅਦ ਰਿਸ਼ਤੇਦਾਰਾਂ ਨੂੰ ਲਾਸ਼ ਨੂੰ ਸੌਂਪ ਦਿੱਤਾ ਗਿਆ। ਸੂਰਤ ਬਲਾਤਕਾਰ ਮਾਮਲੇ ਦੇ ਵਿੱਚ ਜੇਲ੍ਹ ਦੀ ਸਜ਼ਾ ਕੱਟ ਰਹੇ ਨਰਾਇਣ ਸਾਈਂ ਤੋਂ ਇੱਕ ਮੋਬਾਈਲ ਫੋਨ ਬਰਾਮਦ ਹੋਇਆ ਹੈ। ਨਰਾਇਣ ਸਾਈਂ ਆਸਾਰਾਮ ਬਾਪੂ ਦਾ ਲੜਕਾ ਹੈ। ਇੱਕ ਨਾਬਾਲਿਗ ਲੜਕੀ ਜਿਸ ਨੂੰ ਬਲਾਤਕਾਰ ਕਰਨ ਅਤੇ ਆਪਣੇ ਆਪ ਨੂੰ ਇੱਕ ਅਧਿਆਤਮਕ ਅਧਿਆਪਕ ਕਹਿਣ ਦਾ ਇਲਜ਼ਾਮ ਲਗਾਇਆ ਗਿਆ ਹੈ ਉਸ ਉੱਪਰ ਅਤੇ ਫਿਲਹਾਲ ਉਹ ਲਾਜਪੋਰ ਕੇਂਦਰੀ ਜੇਲ੍ਹ ਵਿੱਚ ਬੰਦ ਹੈ। ਫਿਲਹਾਲ ਪੁਲਿਸ ਨੇ ਉਸ ਦੇ ਉੱਪਰ ਜੇਲ੍ਹ ਦੇ ਵਿੱਚ ਮੋਬਾਈਲ ਰੱਖਣ ਦਾ ਮਾਮਲਾ ਦਰਜ ਕਰ ਲਿਆ ਹੈ। ਫਿਰੋਜ਼ਾਬਾਦ ਵਿਖੇ ਤਿੰਨ ਮੁੰਡਿਆਂ ਨੇ ਘਰ ਦੇ ਵਿੱਚ ਦਾਖਲ ਹੋ ਕੇ ਇੱਕ 16 ਸਾਲ ਦੀ ਲੜਕੀ ਦੇ ਸਿਰ ਦੇ ਵਿੱਚ ਗੋਲੀ ਮਾਰ ਦਿੱਤੀ, ਜਿਸ ਦੇ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਤੋਂ ਬਾਅਦ ਤਿੰਨੋਂ ਲੜਕੇ ਮੌਕੇ ਤੋਂ ਫਰਾਰ ਹੋ ਗਏ। ਹੈਰਾਨਗੀ ਦੀ ਗੱਲ ਤਾਂ ਇਹ ਹੈ ਕਿ ਪੁਲਿਸ ਅਤੇ ਪਰਿਵਾਰ ਕਤਲ ਦਾ ਕਾਰਨ ਦੱਸਣ ਦੇ ਲਈ ਬਿਲਕੁਲ ਵੀ ਤਿਆਰ ਹੀ ਨਹੀਂ ਹਨ।
ਭਵਾਨੀਗੜ੍ਹ ਵਿਖੇ ਪਾਵਰਕੌਮ ਦੇ ਵੱਲੋਂ ਇੱਕ ਵਿਅਕਤੀ ਦੀ ਵਰਕਸ਼ਾਪ ਦਾ ਬਿਜਲੀ ਕਨੈਕਸ਼ਨ ਕੱਟਣ ਤੋਂ ਬਾਅਦ ਇੱਥੇ ਪਾਵਰਕੌਮ ਦੇ ਦਫ਼ਤਰ ਵਿੱਚ ਖੂਬ ਹੰਗਾਮਾ ਹੋਇਆ। ਅਧਿਕਾਰੀਆਂ ਤੇ ਧੱਕੇਸ਼ਾਹੀ ਕਰਨ ਅਤੇ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ ਲਗਾਉਂਦਾ ਹੋਇਆ ਪੀੜਤ ਵਿਅਕਤੀ ਬਿਜਲੀ ਕਨੈਕਸ਼ਨ ਬਹਾਲ ਕਰਾਉਣ ਦੇ ਲਈ ਨੰਗੇ ਧੜ ਐਸਡੀਓ ਦੇ ਕਮਰੇ ਵਿੱਚ ਧਰਨੇ ਤੇ ਬੈਠ ਕੇ ਵਿਭਾਗ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰਨ ਲੱਗ ਪਿਆ। ਵਿਅਕਤੀ ਨੇ ਮੌਕੇ ਤੇ ਆਪਣੇ ਪੂਰੇ ਪਰਿਵਾਰ ਨੂੰ ਬੁਲਾ ਕੇ ਇਹ ਚੇਤਾਵਨੀ ਵੀ ਦਿੱਤੀ ਕਿ ਜੇਕਰ ਉਹਦੀਆਂ ਮੰਗਾਂ ਜਲਦੀ ਹੀ ਮੰਨੀਆਂ ਨਾ ਗਈਆਂ ਤਾਂ ਉਹ ਇੱਥੇ ਹੀ ਦਫ਼ਤਰ ਦੇ ਵਿੱਚ ਪਰਿਵਾਰ ਸਮੇਤ ਤੇਲ ਛਿੜਕ ਕੇ ਆਤਮ ਹੱਤਿਆ ਕਰ ਲਵੇਗਾ।
ਦੁਨੀਆ ਦੇ ਹਰ ਕੋਨੇ ਦੀ ਨਿਊਜ਼ ਤੁਹਾਡੀ ਆਪਣੀ ਭਾਸ਼ਾ ਵਿੱਚ 24 hours live news channel Fastway TV ਅਤੇ ਸਾਡੇ YouTube channel Fastway TV USA ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰੋ ਤਾਂ ਕਿ ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਤੁਸੀਂ ਫਾਸਟਵੇ ਟੀਵੀ ਵੀ ਫੇਸਬੁੱਕ ਤੇ ਲਾਈਵ ਵੇਖ ਸਕਦੇ ਹੋ। ਫਾਸਟਵੇ ਟੀਵੀ ਦੀ ਐਪ ਤੁਸੀਂ ਐਪਲ ਅਤੇ ਐਂਡਰੋਇਡ ਫੋਨ ਤੇ ਡਾਊਨਲੋਡ ਕਰ ਸਕਦੇ ਹੋ। ਵਰਲਡ ਦੇ ਸਾਰੇ IPTV ਤੇ ਦੇਖਿਆ ਜਾਣ ਵਾਲਾ ਫਾਸਟਵੇ ਟੀਵੀ ਚੈਨਲ। ਜੇਕਰ ਤੁਸੀਂ ਆਪਣੇ ਇਲਾਕੇ ਦੀ ਕੋਈ ਵੀ ਨਿਊਜ਼ ਜਾਂ ਜਾਣਕਾਰੀ ਦੇਣਾ ਚਾਹੁੰਦੇ ਹੋ ਤਾਂ ਸਾਡੇ WhatsApp number ਤੇ ਸੰਪਰਕ ਕਰੋ, 9177469910। ਤੁਹਾਡਾ ਆਪਣਾ ਫਾਸਟਵੇ ਟੀਵੀ ਚੈਨਲ।
ਰਾਜਨੀਤੀ ਦੇ ਦਾਅ ਪੇਚ ਹੋਣ
ਜਾਂ ਖੇਡਾਂ ਦੀ ਰਾਜਨੀਤੀ,
ਗੱਲ ਹੋਵੇ ਸਿਨੇਮਾ ਦੀ ਚਕਾਚੌਂਧ ਦੀ
ਜਾਂ ਅਪਰਾਧ ਦੇ ਅਤਿਆਚਾਰ ਦੀ,
ਆਮ ਹੋ ਜਾਂ ਖਾਸ,
ਨੇਤਾ ਹੋ ਜਾਂ ਕਲਾਕਾਰ, ਹਰ ਪੱਖ ਦੀ,
ਗੱਲ ਸਮਾਜ ਦੇ ਹਰ ਖਬਰ ਦਾ ਹੁੰਦਾ ਵੱਖਰਾ ਅੰਦਾਜ਼,
ਹਰ ਖਬਰ ਦੀ ਹੁੰਦੀ ਵੱਖਰੀ ਜਿਹੀ ਗੱਲ।
ਬਸ ਲੋੜ ਹੈ
ਥੋੜੇ ਜਿਹੇ ਹੌਸਲੇ ਦੀ,
ਸੱਚ ਕਹਿਣ ਅਤੇ ਸੱਚ ਵਿਖਾਉਣ ਦੀ ਹਿੰਮਤ।
ਇਸੇ ਹਿੰਮਤ ਦੇ ਨਾਲ
ਅਸੀਂ ਤੁਹਾਨੂੰ ਵਿਖਾਉਂਦੇ ਹਾਂ
ਤੁਹਾਡਾ ਆਪਣਾ
ਤੁਹਾਡਾ ਆਪਣਾ ਫਾਸਟਵੇ ਟੀਵੀ ਚੈਨਲ।